ਹਾਂਜੀ ਫਿਰ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? Welcome ਕਰਦੇ ਤੁਹਾਡਾ ਇੱਕ ਹੋਰ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ।
ਭੱਜ ਜਾਊਂਗਾ ਮੈਦਾਨੋਂ ਵੈਰੀਆਂ ਨੂੰ ਮੈਂ।
ਬਾਈ ਨੱਪੀ ਆ ਕੰਮ, ਕੋਈ ਨਾ ਚਿੱਤੜਾਂ ਵਾਲੇ ਕੀੜੇ ਮਰ ਜਾਣਗੇ ਤੇਰੇ।
ਜਾਊਂਗਾ ਮੈਦਾਨੋਂ ਵੈਰੀਆਂ ਨੂੰ ਮੈਂ।
ਹੁਣ ਤਾਂ ਇਹ ਪੱਦ ਵੀ ਆਲ ਆਊਟ ਵਾਲੇ ਮਾਰੂਗਾ। ਨਾਲੇ ਮੈਂ ਸੁਣਿਆ ਸੀ ਪੈਸਾ ਬੰਦੇ ਦਾ ਦਿਮਾਗ ਖਰਾਬ ਕਰ ਦਿੰਦਾ, ਅੱਜ ਪ੍ਰੈਕਟੀਕਲੀ ਮੈਨੂੰ ਪਤਾ ਵੀ ਲੱਗ ਗਿਆ। ਸਾਲਾ ਇਹਨੂੰ ਜਲੇਬੀਆਂ ਸਮਝ ਸਮਝ ਕੇ ਹੀ ਖਾਈ ਜਾਂਦਾ।
ਨਹੀਂ ਉਹ ਹਾਰਦਾ, ਹਾਰਦਾ ਅਜੇ ਤੇ ਜੱਟ ਪੂਰਾ ਗੇਮ।
ਬਾਈ ਮੱਛਰਾਂ ਵਾਲੀ ਕੋਲਿਨ ਪੀ ਲਾ, ਤੇਰੀ ਗਰੀਬੀ ਵੀ ਸਾਫ਼ ਹੋ ਜੂ।
ਨਹੀਂ ਉਹ ਹਾਰਦਾ, ਹਾਂ, ਹਾਰਦਾ ਅਜੇ ਤੇ ਜੱਟ ਪੂਰਾ ਗੇਮ।
ਬਾਈ ਥੋੜਾ ਟਾਈਮ ਕੱਢ ਕੇ ਲਾਈਵ ਹੋ ਜਾ ਤੇ ਫਾਹਾ ਲੈ ਲਾ।
ਨਹੀਂ ਉਹ ਹਾਰਦਾ, ਹਾਰਦਾ ਅਜੇ ਤੇ ਜੱਟ ਪੂਰਾ ਗੇਮ। ਨਹੀਂ ਉਹ ਹਾਰਦਾ।
ਚੱਲ ਮੈਨੂੰ ਤੇਰੇ ਤੇ ਮਾਣ ਆ, ਤੂੰ ਗਲਤ ਕਦਮ ਤਾਂ ਚੁੱਕਿਆ ਕੋਈ।
अरे कहना क्या चाहते हो?
ਨਾਲੇ ਜੇ ਤੂੰ ਇਸ ਵਾਰੀ ਬਚ ਗਿਆ, ਤੇਰੀ ਕਬਰ ਮੈਂ ਪੱਟੂ ਆ ਕੇ।
ਭੱਜ ਜਾਊਂਗਾ ਮੈਦਾਨੋਂ ਵੈਰੀਆਂ ਨੂੰ ਮੈਂ।
ਦੁਨੀਆ ਦਾ ਵਹਿਮ ਨਹੀਂਗਾ ਤੇਰਾ ਸਾਲਿਆ, ਰੱਬ ਕੋਈ ਵੀਜ਼ਾ ਲੱਗ ਜਾਣਾ ਜਿੱਦਾਂ ਦੇ ਤੇਰੇ ਲੱਛਣ ਆ। ਨਾਲੇ ਸਾਡੇ ਕੋਲ ਤਾਂ ਕੀੜਾ ਨਿਕਲਿਆ ਨਹੀਂ, ਕੀ ਪਤਾ ਰੱਬ ਹੀ ਕੱਢ ਦੇ ਕੀੜਾ ਤੇਰਾ।
ਜਾਊਂਗਾ ਮੈਦਾਨੋਂ ਵੈਰੀਆਂ ਨੂੰ ਮੈਂ।
ਮਰ ਜਾਣੀ, ਮੱਥੇ ਤੇ ਸੰਧੂਰ ਲਾਈ ਫਿਰਦੀ ਆ।
ਹੁਣ ਕਿਸ਼ਤ ਭਰੀ ਨਾ ਜਾਂਦੀ ਆ ਬਾਬਾ ਜੀ ਤੇਰੀ ਚੇਲੀ।
ਉਦੋਂ ਬਾਬੇ ਤੋਂ ਪੁੱਛ ਕੇ ਲੋਨ ਲਿਆ ਸੀ। ਨਾਲੇ ਤੇਰੇ ਬਾਬੇ ਦੇ ਤਾਂ ਆਪਦੇ ਚੈੱਕ ਬਾਉਂਸ ਹੋਏ ਪਏ ਆ, ਉਹ ਕੀ ਤਰ੍ਹਾਂ ਹੱਲ ਕਰੇ?
ਹੁਣ ਕਿਸ਼ਤ ਭਰੀ ਨਾ ਜਾਂਦੀ ਆ।
ਬਾਬਾ ਕਿਹੜਾ ਫਾਈਨਾਂਸ ਮਿਨਿਸਟਰ ਲੱਗਿਆ? ਨਾਲੇ ਉਹ ਕਿਸ਼ਤਾਂ ਭਰਨ ਤੋਂ ਡਰਦਾ ਤਾਂ ਬਾਬਾ ਬਣਿਆ।
ਹੁਣ ਕਿਸ਼ਤ ਭਰੀ ਨਾ ਜਾਂਦੀ ਆ ਬਾਬਾ ਜੀ ਤੇਰੀ ਚੇਲੀ ਤੋਂ।
ਕਿਸ਼ਤਾਂ ਲੈਣ ਵਾਲਿਆਂ ਨੇ ਬਾਬਾ ਚੱਕ ਕੇ ਲੈ ਜਾਣਾ, ਉਹਦੇ ਕੋਲ ਗੇੜੇ ਨਾ ਮਾਰਿਆ ਕਰ ਤੂੰ। ਨਾਲੇ ਹਲੇ ਤੱਕ ਤਾਂ ਬਾਬੇ ਨੂੰ ਪਤਾ ਸੀ ਵੀ ਮੈਂ ਡਿਫਾਲਟਰ ਆ, ਹੁਣ ਪੂਰੀ ਦੁਨੀਆ ਨੂੰ ਪਤਾ ਲੱਗ ਜਾਣਾ।
ਹੁਣ ਕਿਸ਼ਤ ਭਰੀ ਨਾ ਜਾਂਦੀ ਆ।
ਤੈਨੂੰ ਕਿਹੜਾ ਬਾਬੇ ਨੇ ਕਿਹਾ ਸੀ ਉੜਦਾ ਤੀਰ ਲੈਣ ਨੂੰ?
ਹੁਣ ਕਿਸ਼ਤ ਭਰੀ ਨਾ ਜਾਂਦੀ ਆ ਬਾਬਾ ਜੀ ਤੇਰੀ ਚੇਲੀ ਤੋਂ।
ਲੈ ਦੱਸ, ਬਾਬਾ ਕੀ H D F C bank 'ਚ ਮੈਨੇਜਰ ਲੱਗਿਆ ਹੋਇਆ? ਬਾਬਾ ਤਾਂ ਮੈਨੂੰ ਆਪ ਬੈਂਕ ਡਿਫਾਲਟਰ ਲੱਗ ਰਿਹਾ।
ਹੁਣ ਕਿਸ਼ਤ ਭਰੀ ਨਾ ਜਾਂਦੀ ਆ।
ਨਾਲੇ ਬਾਬਾ ਤਾਂ ਆਪ ਚਾਰ ਵਾਰੀ ਜੇਲ੍ਹ ਕੱਟਿਆ ਏ ਕਿਸ਼ਤਾਂ ਦੇ ਚੱਕਰ 'ਚ। ਮੈਨੂੰ ਲੱਗਦਾ ਇਹ ਵੀ ਗਾਣਾ ਲੋਨ ਲੈ ਕੇ ਲਿਖਿਆ ਲੱਗਦਾ।
बात तो सही है।
ਵੇ ਮੈਂ ਤੇਰੀ
ਬੁੱਲ ਵੇ ਕਿੱਡੇ ਵੱਡੇ, ਜਿਵੇਂ ਸਾਲਾ ਗਰਮ ਸਲੈਂਸਰ ਨੂੰ ਪੱਪੀ ਲੈ ਕੇ ਆਇਆ ਹੋਵੇ।
ਆਂ, ਮੈਂ ਤੈਨੂੰ ਕਹਿਨੀ ਆ।
ਮੈਡ ਸੰਧੂ ਤੋਂ ਇੰਸਪੀਰੇਸ਼ਨ ਲੈਣ ਤੋਂ ਬਾਅਦ ਇੱਛਾਧਾਰੀ ਛੱਕਾ ਬਣ ਗਿਆ।
ਤੂੰ ਪਗਾ।
ਸ਼ੁਕਰ ਆ ਰੱਬਾ, ਇਹਨਾਂ ਦਾ ਸਮਾਂ ਆਉਣ ਤੋਂ ਪਹਿਲਾਂ ਹੀ ਵਿਆਹ ਹੋ ਗਿਆ ਮੇਰਾ।
ਸਜਣਾ।
ਅਸਲ 'ਚ ਇਹਨੂੰ ਕਹਿੰਦੇ ਆ ਸੱਤਵੇਂ ਦਰਿਆ ਦੀ ਮੱਛੀ।
ਦੀਵਾਨਾ।
ਤੇਰੇ ਤੇ ਮਰਾਂ ਇਸ਼ਕ ਜਗਾ ਕੇ।
ਹੈ ਸਾਲੇ ਨੇ ਰਸ਼ੀਅਨ ਵੀ ਪਿੱਛੇ ਛੱਡਤੀ। ਹੁਣ ਇੱਕ ਕੰਮ ਕਰ, ਇੱਕ ਵਲੋਗ ਚਿੱਤੜ ਧੋਣ ਦਾ ਵੀ ਪਾ ਦੇ।
ਗੱਲ ਨਾਲ ਲਾ ਕੇ।
ਇਹੋ ਜਿਹਿਆਂ ਦੇ ਪਿਛਵਾੜੇ ਤੇ ਬੰਬ ਰੱਖ ਕੇ ਚਲਾਇਆ ਜਾਵੇ, ਫੇਰ ਇਹਨਾਂ ਨੂੰ ਪਤਾ ਲੱਗੇ। ਹਾਂਜੀ ਮਿੱਤਰੋ, ਇਹ ਸੀ ਅੱਜ ਦੀ ਆਪਣੀ ਵੀਡੀਓ। ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਜਾਇਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਵੀ ਕਰ ਲਿਓ। ਛੇਤੀ ਮਿਲਾਂਗੇ ਤੁਹਾਨੂੰ ਇੱਕ ਹੋਰ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ।